ਤੇ ਇੱਕ ਗੱਲ ਅਸੀਂ ਇਹ ਵੀ ਰੱਖੀ ਸੀਗੀ ਵੀ ਜਿਹੜੇ ਇਹ ਹੜ੍ਹ ਆਏ ਨੇ ਇਹ ਹੜ੍ਹ ਆਉਣ ਦਾ ਸਾਨੂੰ ਖੱਸਾ ਵਾ ਵੀ ਇਹ ਮੈਨ ਮੇਡ ਫਲੱਡ ਆ ਵੀ ਜਿਹੜਾ ਕਿ ਇਹਦੇ ਬਾਰੇ ਜੁਡੀਸ਼ਰੀ ਇਨਕੁਆਇਰੀ ਸਰਕਾਰ ਬਿਠਾਵੇ ਔਰ ਇਹ ਇਨਕੁਆਇਰੀ ਕਰਕੇ ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਜਿਹੜੇ ਪਰਿਵਾਰਾਂ ਦੇ ਘਰ ਜੇਰਗੇ ਢੈ ਡੇਰੀ ਹੋ ਗਏ ਜਿਹਾ ਵਿਚਾੜਿਓ ਪਾੜ ਗਏ ਆਪਾਂ ਵੇਖ ਰਹੇ ਆਂ ਸਰਕਾਰਾਂ ਜਲ ਤੋਂ ਜਲਦ ਪਟਵਾਰੀਆਂ ਨੂੰ ਤਹਿਸੀਲਦਾਰਾਂ ਨੂੰ ਇਹ ਹੁਕਮ ਜਾਰੀ ਕਰੇ ਕਿ ਜਿਹੜੇ ਜਿਹੜਾ ਨੁਕਸਾਨ ਹੋਇਆ ਉਹਦੇ ਵਿੱਚ ਸਰਕਾਰ 100% ਜਿਹੜਾ ਵੀ ਹੈਗਾ ਉਹਨਾਂ ਦਾ ਨੁਕਸਾਨ ਉਹ ਪਰਪਾਈ ਕਰੇ ਪੰਜਾਬ ਮੈਮੋਰੀ ਰੱਖਿਆ ਜਾਵੇ ਬੀਵੀਐਮ ਦੇ ਵਿੱਚ ਤਾਂ ਕਿ ਦੇਖੋ ਜੀ ਜਦੋਂ ਹੜ੍ਹ ਆਉਂਦੇ ਆ ਉਹ ਸਾਨੂੰ ਸਭ ਤੋਂ ਵੱਧ ਆ ਜਾੜਾ ਪੰਜਾਬ ਦਾ ਹੁੰਦਾ ਪੰਜਾਬ ਕਿੰਨੇ ਕਜਾੜੇ ਸੈਨ ਕਰੂਗਾ ਜਿਨੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਅੱਜ ਉਹਦੇ ਆ ਹਾਲਾਤ ਸਰਕਾਰਾਂ ਨੇ ਬਣਾਤੇ ਆ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵਿਰੋਧੀ ਹੈ ਡੀਸੀ ਦਫ਼ਤਰ ਵਿਖੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੀਸੀਐਮ ਫਾਇਲ ਗੋਇਲ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਅਤੇ ਇਸ ਮੰਗ ਪੱਤਰ ਵਿੱਚ ਇਹ ਗੱਲ ਰੱਖਿਆ ਗਿਆ ਸੰਕੀ ਪੰਜਾਬ ਦੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਖੇਤਰ ਜਿੰਨਾ ਵੀ ਜਾਨੀ ਅਤੇ مالی ਨੁਕਸਾਨ ਹੋਇਆ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਖੋਤੀਸਮੋ ਕੇ ਉਰਨਵ ਲੋ ਅੜਦੇ ਕਾਨਾ ਦੀ ਵੀ ਜਾਂਚ ਲਈ ਮੰਗ ਕੀਤੀ ਗਈ ਹੈ। ਡੀਸੀ ਦਫ਼ਤਰ ਆਏ ਹਾਂ। ਅ ਪਹਿਲਾ ਤਾਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸਿੰਦਰ ਵੀਰ ਸਿੰਘ ਕਾਦੀਆਂ ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਅੱਜ ਜੋ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪ੍ਰੋਗਰਾਮ ਇਹ ਢੀਕਿਆ ਗਿਆ ਸੀਗਾ ਵੀ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ। ਮੰਗ ਪੱਤਰ ਦੇ ਵਿੱਚ ਸਾਡਾ ਇਹ ਗੱਲ ਸੀਗੀ ਰੱਖੀ ਹੋਈ ਵੀ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਹੋਏ ਨੇ ਜਿੰਨਾ ਵਿੱਚ ਨੁਕਸਾਨ ਹੋਇਆ ਜਾਨੀ ਤੇ ਮਾਲੀ ਨੁਕਸਾਨ ਜਾਨੀ ਨੁਕਸਾਨ ਦੇ ਵਿੱਚ ਜਿਹੜੇ ਪਰਿਵਾਰਾਂ ਦੇ ਜੀ ਤੇ ਦੁਨੀਆ ਤੋਂ ਚਲੇ ਗਏ ਉਹਦੇ ਲਈ ਅਸੀਂ ਇਹ ਅਰਜ਼ ਕੀਤਾ ਸੀਗਾ ਵੀ 1-1 ਕਰੋੜ ਰੁਪਇਆ ਪਰਿਵਾਰ ਨੂੰ ਦਿੱਤਾ ਜਾਵੇ ਕਿਉਂਕਿ ਦੇਖੋ ਜੀ ਤਾਂ ਵਾਪਸ ਨਹੀਂ ਲਿਆ ਸਕਦਾ ਵੀ ਆਪਾਂ ਚਲੋ ਪਰਿਵਾਰਾਂ ਨੂੰ ਕਰੋੜ-ਕਰੋੜ ਰੁਪਇਆ ਸਰਕਾਰ ਦਵੇ ਦੂਸਰੀ ਗੱਲ ਇਹ ਰੱਖੀ ਸੀਗੀ ਵੀ ਜਿਹੜੇ ਬੇਜਵਾਨੇ ਜਿਹੜੇ ਪਸ਼ੂ ਆ ਜਿਹੜੇ ਪੂਰੇ ਹੋ ਗਏ ਮੱਝਾਂ ਘਾਵਾ ਦਾ ਅਸੀਂ ਕਿਹਾ ਸੀਗਾ ਵੀ 7 ਲੱਖ ਰੁਪਈਆ ਸਰਕਾਰ ਪਸ਼ੂ ਪ੍ਰਤੀ ਇੱਕ ਮੱਝ ਪ੍ਰਤੀ ਉਹ ਦਵੇ ਤੇ ਦੂਸਰੀ ਗੱਲ ਅਸੀਂ ਇਹ ਰੱਖੀ ਸੀਗੀ ਵੀ ਜਿਹੜੀ BBMA ਜਿਹਦੇ ਵਿੱਚ ਪੰਜਾਬ ਸਭ ਤੋਂ ਵੱਧ ਜਦੋਂ ਹੜ੍ਹ ਆਉਂਦੇ ਆ ਪੰਜਾਬ ਦੇ ਵਿੱਚ ਪਾਣੀ ਆਉਂਦਾ ਉਹਦੇ ਵਿੱਚ ਪੰਜਾਬ ਨੂੰ ਮੋਰੀ ਬਣਾਇਆ ਜਾਵੇ ਤਾਂ ਕਿ ਉਹਦੇ ਵਿੱਚ ਪੰਜਾਬ ਦੀ ਭੂਮਿਕਾ ਮੋਰੀ ਹੋਵੇ ਤੇ ਇੱਕ ਗੱਲ ਅਸੀਂ ਇਹ ਵੀ ਰੱਖੀ ਸੀਗੀ ਵੀ ਜਿਹੜੇ ਇਹ ਹੜ੍ਹ ਆਏ ਨੇ ਇਹ ਹੜ੍ਹ ਆਉਣ ਦਾ ਸਾਨੂੰ ਇੱਕ ਖਤਸਾ ਵਾ ਵੀ ਇਹ ਮੈਨ ਮੇਡ ਫਲੱਡ ਆ ਵੀ ਜਿਹੜਾ ਕਿ ਇਹਦੇ ਬਾਰੇ ਜੁਡੀਸ਼ਰੀ ਇਨਕੁਆਇਰੀ ਸਰਕਾਰ ਬਿਠਾਵੇ ਔਰ ਇਹ ਇਨਕੁਆਇਰੀ ਕਰਕੇ ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਆਪਣੀ ਨੌਕਰੀ ਤੋਂ ਉਹਨਾਂ ਨੂੰ ਹਟਾਇਆ ਜਾਵੇ ਜੀ ਤੇ ਬਾਕੀ ਜਿਹੜੇ ਪਰਿਵਾਰਾਂ ਦੇ ਘਰ ਗਿਰਗੇ ਢਹਿ ਢੇਰੀ ਹੋ ਗਏ ਜਾਂ ਵਿਚਾੜਿਆਂ ਪਾੜ ਗਏ ਆਪਾਂ ਵੇਖ ਰਹੇ ਆਂ ਸਰਕਾਰਾਂ ਜਲ ਤੋਂ ਜਲਦ ਪਟਵਾਰੀਆਂ ਨੂੰ ਤਹਿਸੀਲਦਾਰਾਂ ਨੂੰ ਇਹ ਹੁਕਮ ਜਾਰੀ ਕਰੇ ਕਿ ਜਿਹੜੇ ਜਿਹੜਾ ਨੁਕਸਾਨ ਹੋਇਆ ਉਹਦੇ ਵਿੱਚ ਸਰਕਾਰ 100% ਜਿਹੜਾ ਵੀ ਹੈਗਾ ਉਹਨਾਂ ਦਾ ਨੁਕਸਾਨ ਉਹ ਪਰਪਾਈ ਕਰੇ ਇੱਕ ਵੀਡੀਓ viral ਹੋਈ ਸੀਗੀ ਬੀਬੀ ਅੰਮ੍ਰਿਤ ਦੇ ਜੀ ਵੀ ਨਾ ਰਹੇ ਬਾਸਨਾ ਵਜੋਂ ਬਸਰੀ ਵੀ ਪਾਣੀ ਛੱਡਦੀ ਇੱਕ ਵਾਰ ਨੇ ਉਹਦੇ ਬਾਰੇ ਕੀ ਕਰਨ ਜਾ ਰਹੇ ਬਿਲਕੁਲ ਜੀ ਲੋਕਾਂ ਨੂੰ ਪਤਾ ਹੀ ਆ ਜੋ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ ਗੱਲ ਸੋ ਇਹ ਗੱਲ ਲੁਕੀ-ਛੁਪੀ ਤਾਂ ਹੁਣ ਰਹੀ ਨਹੀਂਗੀ ਜੋ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਸੋ ਅਸੀਂ ਤਾਂ ਇਹੀ ਗੱਲ ਕਹਿੰਨੇ ਆ ਵੀ ਜੁਡੀਸ਼ਰੀ ਇਨਕੁਆਇਰੀ ਬਿਠਾ ਕੇ ਉਹਨਾਂ ਨੂੰ ਸਜ਼ਾਵਾ ਸਖਤੋ ਸਖਤ ਦਿੱਤੀਆਂ ਜਾਣ ਤੇ ਪੰਜਾਬ ਦੇ ਪੰਜਾਬ ਨੂੰ ਮੋਰੀ ਰੱਖਿਆ ਜਾਵੇ ਬੀਵੀਐਮ ਦੇ ਵਿੱਚ ਤਾਂ ਕਿ ਦੇਖੋ ਜੀ ਜਦੋਂ ਹੜ੍ਹ ਆਉਂਦੇ ਆ ਉਹ ਸਾਨੂੰ ਸਭ ਤੋਂ ਵੱਧ ਜਾੜਾ ਪੰਜਾਬ ਦਾ ਹੁੰਦਾ ਪੰਜਾਬ ਕਿੰਨੇ ਕ ਜਾੜੇ ਸਹਿਨ ਕਰੂਗਾ ਜਿਨੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਅੱਜ ਉਹਦੇ ਆ ਹਾਲਾਤ ਸਰਕਾਰਾਂ ਨੇ ਬਣਾਤੇ ਆ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਤਾਂ ਇਹ ਗੱਲ ਕਹਿੰਨੇ ਆਂ ਵੀ ਜੇ ਤਾਂ ਇਹ ਕਹਿੰਦੇ ਆ ਵੀ ਅਸੀਂ ਸਾਰਿਆਂ ਨੂੰ ਇੱਕੋ ਜਿਹਾ ਵੇਖਦੇ ਆਂ ਜੇ ਪ੍ਰਧਾਨ ਮੰਤਰੀ ਸਾਹਿਬ ਤੁਹਾਡੇ ਮਾਧਿਅਮ ਰਾਈ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਉਂ ਵੇਖ ਰਹੇ ਨੇ ਤਾਂ ਉਹ ਇਹ ਤੇ ਸਖਤ ਤੋਂ ਸਖਤ ਐਕਸ਼ਨ ਲੈਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾ ਦੇਣ ਦੇ ਦੇਖੋ ਜੀ 1600 ਜੋ ਕਰੋੜ ਦੇ ਕੇ ਗਏ ਆ ਪ੍ਰਧਾਨ ਮੰਤਰੀ ਜੀ ਉਹ ਬਹੁਤ ਥੋੜਾ ਵਾ ਨੁਕਸਾਨ ਨੂੰ ਵੇਖਦੇ ਹੋਏ ਸੋ ਉਹਨਾਂ ਨੂੰ ਚਾਹੀਦਾ ਵਾ ਕਿ ਵੱਡਾ ਫਰੰਡ ਰਿਲੀਜ਼ ਕਰਨ ਤਾਂ ਕਿ ਜੋ ਇਨਾ ਨੁਕਸਾਨ ਹੋਇਆ ਹੁਣ ਦੇਖੋ ਜੀ ਫਸਲਾਂ ਦਾ ਨੁਕਸਾਨ ਹੋਇਆ ਅਸੀਂ ਤਾਂ ਕਹਿੰਨੇ ਆ 70000 ਪ੍ਰਤੀ ਏਕੜ ਦਾ ਜੋ ਨੁਕਸਾਨ ਹੋਇਆ ਫਸਲਾਂ ਦਾ ਉਹ ਦੇਣਾ ਚਾਹੀਦਾ ਵਾ ਜੀ ਸਰ ਅੰਦਰੋਂ ਆਸ਼ਵਾਸ਼ਣ ਕੀ ਮਿਲਿਆ ਤੁਹਾਨੂੰ ਹੁਣ ਜੀ ਉਹਨਾਂ ਨੇ ਮੇਰੀ ਗੱਲਬਾਤ ਪੂਰਨ ਤੌਰ ਤੇ ਸੁਣੀ ਆ ਮੈਡਮ ਨੇ ਏਡੀਸੀ ਮੈਡਮ ਨੂੰ ਦਿੱਤਾ ਸੀਗਾ ਉਹ ਕਹਿੰਦੇ ਸੀ ਵੀ ਅਸੀਂ ਆ ਤੁਹਾਡੀ ਗੱਲ ਜੋ ਵੀ ਹੈਗੀ ਸਰਕਾਰ ਤੱਕ ਪਹੁੰਚਾਵਾਂ ਠੀਕ ਹੈ ਥੈਂਕ ਯੂ ਜੀ